ਹਾਂਜੀ ਮੇਰਾ ਨਾਮ ਮੀਨਾ ਮਹੰਤ ਹੈ ਮੈਂ ਗੱਦੀ ਨਸੀਨ ਪੁਆ ਨਿਗੜ ਪਿਆਰੇ ਮਹੰਤਾ ਦਾ ਚੇਲਾ ਮੇਰਾ ਨਾਮ ਮੀਨਾ ਮਹੰਤ ਹੈ ਔਰ ਮੇਰੀ ਨਗਰ ਨਿਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਜਿੰਨੇ ਵੀ ਮੇਰੇ ਪਿੰਡ ਹੈ ਮੇਰਾ ਸ਼ਹਿਰ ਹੈ ਹੱਥ ਜੋੜ ਕੇ ਸਾਰੇ ਨਗਰ ਨਿਵਾਸੀਆਂ ਨੂੰ ਮੇਰੀ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਇਹ ਅੱਜ ਫੜੇ ਨੇ ਅਸੀਂ ਇੱਕ ਬਲਿਆ ਦਾ ਮੁੰਡਾ ਹੈ ਇੱਕ ਧੂਰੀ ਦਾ ਹੈ ਇੱਕ ਕਿਤੇ ਦਾ ਹੋਰ ਹੈਗਾ ਇਹ ਸਾਡਾ ਭੇਸ ਬਣਾ ਕੇ ਲੋਕਾਂ ਦੇ ਘਰਾਂ 'ਚ ਵੱਜ ਜਾਂਦੇ ਨੇ ਲੋਕ ਸਾਡੀ ਇੱਜ਼ਤ ਕਰਦੇ ਨੇ ਮੇਰੀ ਇੱਜ਼ਤ ਕਰਦੇ ਨੇ ਅਗਲਾ ਬਿਠਾਉਂਦਾ ਵੀ ਹੈ ਅਗਲੇ ਇਹਨਾਂ ਨੂੰ ਆਫ ਕਰਦੇ ਆ ਇਹ ਅਗਲੇ ਦੇ ਕਦੇ ਅੰਦਰ ਪਰਦੇ ਨੇ ਕਦੇ ਬਾਹਰ ਪਰਦੇ ਨੇ ਕਦੇ ਕੁਛ ਕਰਦੇ ਨੇ ਕਦੇ ਕੁਛ ਕਰਦੇ ਨੇ ਜਦੋਂ ਅਗਲਾ ਸਾਨੂੰ ਫੋਨ ਕਰਦਾ ਇਹਨਾਂ ਨੂੰ ਪਤਾ ਲੱਗ ਜੇ ਫੋਨ ਕਰਦਾ ਉੱਥੋਂ ਉੱਠ ਕੇ ਭੱਜ ਜਾਂਦੇ ਨੇ ਕੱਲ ਨੂੰ ਇਹ ਲੋਕਾਂ ਦਾ ਕਿਸੇ ਦਾ ਨੁਕਸਾਨ ਕਰ ਦੇਣ ਲੋਕਾਂ ਦਾ ਕਿਸੇ ਦਾ ਕੁਛ ਵੀ ਕਰ ਦੇਣ ਮੇਰੇ ਹੱਥ ਬੰਨ ਕੇ ਨਗਰ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਪੁੱਛ ਗਿੱਛ ਕਰੋ ਅਗਰ ਸਾਡਾ ਨੰਬਰ ਲੈਣਾ ਚਾਹੁੰਦੇ ਹੋ ਮੇਰਾ ਨੰਬਰ ਲਓ ਤੁਸੀਂ ਮੇਰੇ ਨਾਲ ਕਨੈਕਟ ਕਰੋ ਆ ਮੇਰੇ ਦੋ ਚੇਲੇ ਨੇ ਇੱਕ ਅੰਜਲੀ ਮਹੰਤ ਤੇ ਮੇਰਾ ਪੋਤੀ ਚੇਲਾ ਹਰਗੁਣ ਮਹੰਤ ਇਹ ਮੇਰੀ ਇਹ ਸਾਡੇ ਵਧਾਇਨਾਂ ਤੇ ਆਉਂਦੇ ਨੇਗੇ ਇਹ ਇੱਕ ਮੰਦੀਪ ਹੈ ਇਹ ਮੇਰੇ ਵਧਾਇਨਾਂ ਤੇ ਆਉਂਦੇ ਨੇ ਕੋਈ ਹੋਰ ਆਉਂਦਾ ਹੈ ਤਾਂ ਕਿਸੇ ਨੂੰ ਕੋਈ ਵਧਾਈ ਨਾ ਦਿੱਤੀ ਜਾਵੇ ਮੇਰਾ ਨੰਬਰ ਲਵੋ ਅੱਜ ਕਿ ਮੇਰੀ ਹੱਥ ਬਨ ਕੇ ਬੇਨਤੀ ਹੈ ਮੇਰੇ ਨਾਲ ਕਨੈਕਟ ਕਰੋ ਮੇਰੇ ਨਾਲ ਨੰਬਰ ਕਰੋ ਕਿ ਇਹ ਸਹੀ ਬੰਦੇ ਨੇ ਤੇ ਗਲਤ ਬੰਦੇ ਨੇ ਇਹਨਾਂ ਨੂੰ ਕਿਸੇ ਨੂੰ ਵੀ ਗਲਤ ਇਲਾਕੇ ਦੇ ਵਿੱਚ ਘਾਰਾਂ ਦੇ ਵਿੱਚ ਵੜਨ ਨਾ ਦਿੱਤਾ ਜਾਵੇ ਇਹ ਅੰਬਲੀ ਨੇਗੇ ਚਿੱਟਾ ਪੀਣ ਵਾਲੇ ਲੋਕ ਨੇਗੇ ਇਹ ਸਾਨੂੰ ਬਦਰਾਮ ਕਰ ਦੇਣਗੇ ਕਿਵੇਂ ਬਸਾ ਚ ਮੰਗਦੇ ਨੇਗੇ ਲੋਕਾਂ ਨਾਲ ਧੱਕਾ ਕਰ ਦੇਣਗੇ ਆਏ ਮੇਰੀ ਹੱਥ ਜੋੜ ਕੇ ਬੇਤੀਆ ਮੇਰਾ ਨੰਬਰ ਲਵ ਜਿਹਨੂੰ ਵੀ ਤਾਇਂਦਾਗਾ ਮੇਰੇ ਨਾਲ ਕਨੈਕਟ ਕਰੋ ਮੈਨੂੰ ਪੁੱਛੋ ਵੀ ਅਸਲੀ ਕਿਹੜਾ ਹੈਗਾ ਔਰ ਨਕਲੀ ਕਿਹੜਾ ਹੈਗਾ ਇਹਨਾਂ ਨੂੰ ਕਿਸੇ ਨੂੰ ਲਾਤੇ ਜਦੋਂ ਪਰਨ ਦਿੱਤਾ ਜਾਵੇ ਕਿਸੇ ਨੂੰ ਬਤਾਇਂ ਨਾ ਦਿੱਤੀਆਂ ਜਾਣ ਜਿਵੇਂ ਅੱਜ ਹੀ ਦੇਖ ਰਿਆਂ ਬੱਸਾਂ ਦੇ ਵਿੱਚ ਕੁਝ ਮਾਨਸਪ੍ਰੈਸ਼ਨ ਮਾਦੇ ਨੇ ਕਿਉਂ ਸਹੀ ਨਹੀਂ ਨੇ ਜਿਹੜੇ ਅਸਰ ਨਹੀਂ ਨਹੀਂ ਜੀ ਨਹੀਂ ਉਹ ਮਾਨਤ ਨਹੀਂ ਹੈਗੇ ਉਹ ਚੰਗੇ ਭਲੇ ਮੁੰਡੇ ਨੇਗੇ ਜਿਵੇਂ ਨਸ਼ੇੜੀ ਨੇਗੇ ਔਰ ਕੋਈ ਕੰਮਕਾਰ ਕਰ ਨਹੀਂ ਸਕਦੇ ਇਹ ਬੱਸਾਂ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਇਹਨਾਂ ਨੂੰ ਆਪਣੇ ਨਸ਼ੇ ਤੱਕ ਮਤਵ ਬਲ ਹੈ ਔਰ ਸਾਡੇ ਲੋਕਾਂ ਦੀ ਬਦਨਾਮੀ ਕਰਦੇ ਨੇ ਨਾ ਕਾਨੂੰਨੀ ਤੌਰ ਤੇ ਪ੍ਰਸ਼ਾਸਨ ਫਰਵਾਈ ਕਰ ਸਕਦੇ ਪਰ ਪ੍ਰਸ਼ਾਸਨ ਤੋਂ ਅਸੀਂ ਹੱਥ ਬੰਨ ਕੇ ਇਹ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਪ੍ਰਸ਼ਾਸਨ ਨੂੰ ਇਹਨਾਂ ਨੂੰ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈਗੀ ਅਰੇ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਜਗਾ ਇਹ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਨਗਰ ਨਿਵਾਸੀਆਂ ਨੂੰ ਮੇਰੇ ਆਸ-ਪਾਸ ਦੇ ਇਲਾਕਾ ਵਾਸੀਆਂ ਨੂੰ ਮੈਂ ਗੱਲ ਕਰਦੀ ਹਾਂ ਹਰਪ੍ਰੀਤ ਭਵਨਿਕੜ ਤੋਂ ਬਹੰਤ ਮੀਨਾ ਜੀ ਦੀ ਪੋਤੀ ਚੇਲਾ ਅੰਗਲੀ ਮਹੰਤ ਦੀ ਚੇਲਾ ਅਸੀਂ ਇਨਾਂ ਚ ਪਿੰਡਾਂ ਦੇ ਵਿੱਚੋਂ ਜਨਾਨੀਆਂ ਨੂੰ ਪੜਿਆ ਜਿਹੜੇ ਕਿ ਸੂਟ ਪਾ ਕੇ ਹੈਗੇ ਤਾਂ ਉਹ ਮੁੰਡੇ ਨੇ ਐਕਚੁਅਲ ਚ ਔਰ ਉਹ ਸੂਟ ਪਾ ਕੇ ਮਹੰਤਾਂ ਦਾ ਸਾਡਾ ਰੂਟ ਲੈ ਕੇ ਵਧਾਈਆਂ ਲੈਣ ਚਲੇ ਜਾਂਦੇ ਨੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ ਉਹਨਾਂ ਪੈਸਿਆਂ ਨੂੰ ਵਸੂਲ ਕਰਕੇ ਉਹ ਨਸ਼ਾ ਪਤਾ ਕਰ ਲੈਂਦੇ ਨੇ ਕੀਤਾ ਪੀ ਲੈਂਦੇ ਨੇ ਫਿਰ ਲੋਕਾਂ ਨਾਲ ਉਹ ਵਿਆਸਤੀਆਂ ਕਰਦੇ ਨੇ ਅੱਜ ਅਸੀਂ ਉਹਨਾਂ ਨੂੰ ਫੜ ਕੇ ਥਾਣੇ ਦੇ ਵਿੱਚ ਲੈ ਕੇ ਆਏ ਆ ਭਵਾਨੀਗੜ੍ਹ ਦੇ ਵਿੱਚ ਉਹਨਾਂ ਤੇ ਕੇਸ ਦਰਜ ਕਰਵਾਇਆਗਾ ਤੇ ਆ ਹੁਣ ਅਸੀਂ ਉਹਨਾਂ ਨੂੰ ਪੈਂਟਾ ਚਲਟਾ ਪਵਾਉਣ ਲੱਗੇ ਆ ਕਿਉਂਕਿ ਉਹ ਮੁੰਡੇ ਨੇ ਤੰਗੇ ਭਾਰੇ ਤੇ ਉਹਨਾਂ ਦੇ ਅਪਰੂਵ ਵੀ ਨੇ ਆਈਡੀ ਪ੍ਰੂਫ ਵੀ ਨੇ ਅਸੀਂ ਅੰਦਰ ਦਿੱਤੀ ਉਹਨਾਂ ਦੇ ਇੰਨਾ ਉਹਨਾਂ ਦਾ ਬਾਇਓ ਡਾਟਾ ਸੀ ਉਹ ਵੀ ਅੰਦਰ ਦੇ ਤਾਂ ਖਾਣੇ ਦੇ ਵਿੱਚ ਹੁਣ ਅਸੀਂ ਉਹਨਾਂ ਨੂੰ ਆ ਪੈਂਟ ਕਿ ਮਿਰਜ਼ਾ ਪਵਾ ਕੇ ਅਸੀਂ ਉਹਨਾਂ ਨੂੰ ਘਰੇ ਤੋਰਨ ਲੱਗੇ ਆ ਅਸੀਂ ਉਹਨਾਂ ਨਾਲ ਕੋਈ ਕੁੱਟਕਟਾਪਾ ਨਹੀਂ ਕਰੇ ਅਸੀਂ ਸਿਰਫ ਉਹਨਾਂ ਨੂੰ ਇੱਕ ਇਹ ਸੁਧਾਰਨ ਵਾਸਤੇ ਹੀ ਉਹ ਕਰ ਰਹੇ ਆ ਅਸੀਂ ਉਹਨਾਂ ਨਾਲ ਕੋਈ ਕੁੱਟ ਮਾਰਨੀ ਨਹੀਂ ਕੀਤੀ ਅਸੀਂ ਉਹਨਾਂ ਨੂੰ ਚਾਹੁੰਦੇ ਆ ਵੀ ਇਹ ਸੁਧਰ ਕੇ ਆਪਦੇ ਘਰੇ ਰਹਿਣ ਸਾਡੇ ਨਾਲ ਕੋਈ ਇਹੋ ਜਿਹਾ ਕੰਮ ਨਾ ਕਰਨ ਜਿਹਦੇ ਨਾਲ ਸਾਡੀ ਮਹੰਤਾਂ ਦੀ ਇੱਜ਼ਤ ਖਰਾਬ ਹੋਵੇ ਤੁਹਾਨੂੰ ਕਿੱਥੋਂ ਪਤਾ ਲੱਗੇਗੀ ਚੀਜ਼ ਬਦਲ ਜੂਗੀ ਅਸੀਂ ਜੀ ਵਧਾਈਆਂ ਲੈਣ ਵਾਸਤੇ ਲੋਕਾਂ ਦੇ ਘਰਾਂ 'ਚ ਜਾਂਦੇ ਆ ਜਦੋਂ ਅਸੀਂ ਜਾਂਦੇ ਆ ਤਾ ਸਾਰਿਆਂ ਨੂੰ ਪਤਾ ਸਾਡੇ ਬਾਰੇ ਵੀ ਕੋਣ ਮਹੰਤ ਆਉਂਦੇ ਨੇ ਤੇ ਆਹ ਵੱਡੇ ਮਹੰਤ ਜੀ ਨੇ ਉਹਰੇ ਭਾਨੀ ਘਰ ਦੇ ਮੇਨ ਨੇਗੇ ਕਦੇ ਨਸ਼ੀਨ ਨੇ ਫਿਰ ਇਹ ਨੇਗੇ ਸਾਰੇ ਆਪਣੇ ਫਿਰ ਉਸ ਤੋਂ ਬਾਅਦ ਜਦੋਂ ਸਾਨੂੰ ਉਧਰ ਫੋਨ ਆਇਆ ਅਸੀਂ ਘਰੇ ਬੈਠੇ ਸੀ ਸਾਨੂੰ ਕੋਣ ਆਇਆ ਅਸੀਂ ਗਏ ਨਹੀਂ ਵਧਾਈਆਂ ਤੇ ਸਾਨੂੰ ਕਹਿੰਦੇ ਜੀ ਵੀ ਤੁਸੀਂ ਮਹੰਤ ਆਏ ਹੋਏ ਨੇ ਜੀ ਕੋਟੀ ਕਮਿਊਨਿਟੀ ਦੇ ਬੰਦੇ ਆਏ ਨੇ ਵਧਾਈ ਲੈਣ ਵਾਸਤੇ ਵੀ ਤੁਸੀਂ ਆਜੋ ਜਦੋਂ ਅਸੀਂ ਉੱਥੇ ਗਏ ਸਾਨੂੰ ਦੇਖ ਕੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਆ ਰਹੇ ਨੇਗੇ ਇਹਨਾਂ ਨੂੰ ਪਤਾ ਲੱਗ ਗਿਆ ਫੋਨ ਕਰਤਾ ਇਹ ਉਤੋਂ ਭੱਜ ਗਏ ਬਲੀਆਲ ਪਿੰਡ ਤੋਂ ਸਾਨੂੰ ਫੋਨ ਆਇਆ ਸੀ ਉਤੋਂ ਇਹ ਭੱਜ ਗਏ ਮੁੜ ਕੇ ਅਸੀਂ ਉਹਨਾਂ ਦੀਆਂ ਰਿਕਾਰਡਿੰਗਾਂ ਕਢਵਾਈਆਂ ਕੈਮਰੇ ਦੀ ਡਿਟੇਲ ਕਢਵਾਈ ਤੋਂ ਉਹਨਾਂ ਤੇ ਇਹਨਾਂ ਦੀ ਫੋਟੋ ਆਈ ਵੀਡੀਓਜ਼ ਆਈ ਸਾਡੇ ਕੋਲ ਵੀਡੀਓ ਵੀ ਹੈਗੀ ਹੈ ਮੈਂ ਤੁਹਾਨੂੰ ਇਹਦੇ ਵਿੱਚ ਵੀ ਦਵਾਂਗੀ ਵੀਡੀਓ ਫਿਰ ਅਸੀਂ ਨੇ ਇਹਨਾਂ ਨੂੰ ਫੜ ਲਿਆ ਮੈਂ ਉਹਨਾਂ ਦੀ ਤੁਹਾਨੂੰ ਸ਼ਕਲਾਂ ਵੀ ਦਿਖਾਉਂਗੀ ਤਾਂ ਕਿ ਤੁਸੀਂ ਵੀ ਸਾਰੇ ਜਾਣੋ ਹੋਦੋਂ ਭਾਈ ਇਹਨਾਂ ਤੋਂ ਤੁਸੀਂ ਧਿਆਨ ਨਾਲ ਸਾਵਧਾਨ ਰਹੋ ਇਹਦੇ ਹੁੰਦਾ ਕੀਤਵਾਰ ਜਿਹੜੇ ਨਸ਼ੇ ਕਰਦੇ ਨੇ ਦੇਖੋ ਜਿਹਨਾਂ ਦਾ ਤਾਂ ਕੰਮ ਹੀ ਨਸ਼ਾ ਕਰਨਾ ਉਹਨਾਂ ਨੇ ਪੈਸਾ ਇਕੱਠਾ ਕਰਨਾ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਨਸ਼ਾ ਕਰ ਲੈਣਾ ਹੈ ਨਾ ਆ ਇਹਨਾਂ ਦੇ ਸ਼ਕਲਾਂ ਨੇ ਧਿਆਨ कट चनके ते चनका